ਪੰਜਾਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ੀ ਘਟਨਾ ਕਪੂਰਥਲਾ ਦੇ ਭੁਲੱਥ ਹਲਕੇ ਦੀ ਹੈ, ਜਿੱਥੇ ਪਿੰਡ ਭਗਵਾਨਪੁਰ ਦੇ ਗੁਰਦੁਆਰਾ ਸਾਹਿਬ 'ਚ ਇੱਕ ਸ਼ਖਸ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤੇ ਜਾਣ ਦੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਸ਼ਖਸ ਨੂੰ ਗ੍ਰੰਥੀ ਸਿੰਘ ਨੇ ਫੜ ਲਿਆ ਅਤੇ ਹਾਜ਼ਰ ਲੋਕਾਂ ਨੇ ਚੰਗੀ ਤਰ੍ਹਾਂ ਕੁਟਾਪਾ ਚਾੜ੍ਹਿਆ। ਪੁਲਿਸ ਵੱਲੋਂ ਜ਼ਖਮੀ ਸ਼ਖਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਭਾਰੀ ਗਿਣਤੀ ਵਿੱਚ ਸੰਗਤ ਸਿਵਲ ਹਸਪਤਾਲ ਦੇ ਬਾਹਰ ਮੁਲਜ਼ਮ ਖਿਲਾਫ ਕਾਰਵਾਈ ਦੀ ਡਟ ਕੇ ਖੜੀ ਵਿਖਾਈ ਦਿੱਤੀ। ਪੁਲਿਸ ਵੱਲੋਂ ਲੋਕਾਂ ਦੇ ਰੋਹ ਨੂੰ ਵੇਖਦਿਆਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰਨ ਦੇ ਡਰੋਂ ਸਿਵਲ ਹਸਪਤਾਲ ਦੇ ਆਲੇ ਦੁਆਲੇ ਸਖਤ ਪਹਿਰਾ ਲਗਾ ਰੱਖਿਆ ਹੈ। ਦੱਸਿਆ ਜਾ ਰਿਹਾ ਹੈ, ਘਟਨਾ ਉਦੋਂ ਵਾਪਰੀ ਜਦੋਂ ਵੱਡੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਰਹੀਆਂ ਸਨ। ਇਸ ਦੌਰਾਨ ਹੀ ਇੱਕ ਸ਼ਖਸ ਵੱਲੋਂ ਗੁਰੂ ਘਰ ਵਿੱਚ ਦਾਖਲ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜ ਦਿੱਤੇ ਗਏ। ਇਸ ਵਰਤਾਰੇ ਨੂੰ ਗ੍ਰੰਥੀ ਸਿੰਘ ਵੱਲੋਂ ਮੌਕੇ ਤੇ ਵੇਖਿਆ ਦੱਸਿਆ ਜਾ ਰਿਹਾ ਹੈ, ਜਿਸ ਨੇ ਸ਼ਖਸ ਨੂੰ ਉਦੋਂ ਹੀ ਫੜ ਲਿਆ। ਇਸ ਤੋਂ ਬਾਅਦ ਹਾਜ਼ਰ ਲੋਕਾਂ ਵੱਲੋਂ ਸ਼ਖਸ ਦੀ ਜੰਮ ਕੇ ਕੁੱਟ ਕੀਤੀ ਗਈ, ਜਿਸ ਦੌਰਾਨ ਉਸ ਦੀ ਬਾਂਹ ਵੀ ਟੁੱਟ ਗਈ ਦੱਸੀ ਜਾ ਰਹੀ ਹੈ। ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਬੇਅਦਬੀ ਕਰਨ ਵਾਲੇ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਧਰ ਪਿੰਡ ਵਾਸੀਆਂ ਤੇ ਸੰਗਤ ਵਿੱਚ ਘਟਨਾ ਕਾਰਨ ਭਖਵਾਂ ਰੋਸ ਪਾਇਆ ਗਿਆ, ਜਿਸ ਕਾਰਨ ਸਿਵਲ ਹਸਪਤਾਲ ਦੇ ਬਾਹਰ ਰੋਡ ਜਾਮ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮਾਹੌਲ ਤਣਾਅਪੂਰਨ ਹੁੰਦਾ ਵੇਖ ਕੇ ਸਿਵਲ ਹਸਪਤਾਲ ਦੇ ਬਾਹਰ ਪਹਿਰਾ ਲਾਇਆ ਹੋਇਆ ਹੈ ਅਤੇ ਸੰਗਤ ਨੂੰ ਸਮਝਾਇਆ ਵੀ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਲੋਕਾਂ ਨੂੰ ਪੁਲਿਸ ਤੇ ਭਰੋਸਾ ਰੱਖ ਕੇ ਮਾਹੌਲ ਸ਼ਾਂਤ ਕਰਨ ਲਈ ਕਿਹਾ ਹੈ ਅਤੇ ਮੁਲਜ਼ਮ ਖਿਲਾਫ ਬਣਦੀਆਂ ਧਾਰਾਵਾਂ ਲਾ ਕੇ ਸਜ਼ਾ ਦਿਵਾਉਣ ਦੀ ਗੱਲ ਕਹੀ ਹੈ। ਉਨ੍ਹਾਂ ਕਿਹਾ ਕਿ ਮਾਮਲੇ ਦੀ ਪੂਰੀ ਨਿਰਪੱਖਤਾ ਨਾਲ ਜਾਂਚ ਕੀਤੀ ਜਾਵੇਗੀ।
ਅੱਜ ਸਾਨੂੰ ਸ਼ਾਮ ਕਰੀਬ ਸਾਢੇ ਤਿੰਨ ਵਜੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਡ 'ਚ ਅ, ਕੋਈ ਬੰਦਾ ਗੁਰਦੁਆਰੇ 'ਚ ਵੜ ਗਿਆ। ਉੱਥੇ ਉਹਨਾਂ ਨੇ ਅ, ਉਹਨੇ ਅ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਸਾਡਾ ਐਸਐਚਓ ਉੱਥੇ ਪਹੁੰਚ ਗਿਆ। ਅਸੀਂ ਬੰਦਾ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਤੀ ਹੈ। ਅਸੀਂ ਅ, ਪਰਚਾ ਕਰਤਾ ਹੋਇਆ ਹੈ। ਅ, ਬੇਅਦਬੀ ਔਰ ਅ, ਤਿੰਨ ਸੌ ਸੱਤ ਕੇ ਜਿਹੜੇ ਸੈਕਸ਼ਨ ਹੈ ਅਸੀਂ ਲਾਤੇ ਹੋਏ ਹੈ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਅਸੀਂ ਅੱਗੇ ਲਾ ਰਹੇ ਹਾਂ।
ਮੈਮ, ਉਹਦਾ ਪਤਾ ਲੱਗ ਪਾਇਆ ਕਿੱਥੋਂ ਦਾ ਹੈ ਜੀ ਬੰਦਾ?
ਅ, ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹਾਂ, ਪਰ ਇਹ ਰਹਿਣ ਵਾਲਾ ਕਿੱਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਬੰਦੇ ਦਾ ਨਾਮ ਹਰਦੇਵ ਸਿੰਘ ਹੈਗਾ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਨੂੰ ਸੁਲਝਾਵਾਂਗੇ।
ਹੂੰ। ਮੈਮ, ਹੁਣ ਸਥਿਤੀ ਕਿੱਦਾਂ ਦੀ ਹੈ ਇਸ?
ਹੁਣ ਸਥਿਤੀ ਸਾਰੀ ਬਿਲਕੁਲ ਪੂਰੀ ਕੰਟਰੋਲ ਤੇ ਹੈ। ਅ, ਸਾਨੂੰ ਬੜਾ ਕੋਆਪਰੇਟ ਕੀਤਾ ਪਬਲਿਕ ਨੇ ਵੀ ਔਰ ਅ, ਬੜੀ ਵਧੀਆ ਕਾਰਵਾਈ ਰਹੀ। ਭੁਲੱਥ ਵਾਸੀਆਂ ਨੂੰ ਸਾਨੂੰ ਬਹੁਤ ਬੜਾ ਕੋਆਪਰੇਟ ਕੀਤਾ। ਹੁਣ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ, ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈ। ਸਾਰੇ ਬੰਦੇ ਇੱਥੇ ਜਾ ਚੁੱਕੇ ਹੈ। ਸਾਰਾ ਕੁਝ ਅਸੀਂ ਅ, ਵਧੀਆ ਤਰੀਕੇ ਨਾਲ ਰਿਜ਼ਲਟ ਕਰ
ਮੈਂ ਆਖਰੀ ਸਵਾਲ ਹੈ, ਇਹ ਅਕਸਰ ਇਹੋ ਜਿਹੀ ਘਟਨਾਵਾਂ ਤੋਂ ਬਾਅਦ ਇੱਕ ਰਿਊਮਰ ਜਿਹਾ ਪੈਦਾ ਹੁੰਦਾ, ਕੋਈ ਇਦਾਂ ਦੀ ਸਥਿਤੀ ਤੇ ਨਹੀਂ, ਕੀ ਕਹਿਣਾ ਚਾਹੋ ਆਮ ਲੋਕਾਂ ਨੂੰ?
ਨਹੀਂ, ਕੋਈ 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 ਰੂਮਰ ਦੀ ਗੱਲ ਨਹੀਂ ਹੈ, ਕੋਈ ਅ, ਘਬਰਾਉਣ ਦੀ ਲੋੜ ਨਹੀਂ ਹੈ। ਅ, ਸਾਰੀ ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈਗਾ ਹੈ ਨਾ। ਅਸੀਂ ਇੱਥੇ ਮੁਸਤੈਦ ਹੈ। ਅ, ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ, ਕੋਈ ਬੰਦੇ, ਕੋਈ ਪ੍ਰਦਰਸ਼ਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਰਾ ਮੈਟਰ ਅਸੀਂ ਅ, ਲੈਤਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਅ, ਪੱਖ ਧਿਆਨ ਦੇਵਾਂਗੇ। ਉਹਨੂੰ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਅ, ਉਹਨੂੰ ਕੰਪਲੀਟ ਕਰਕੇ ਕਰਾਂਗੇ।
ਆਰੋਪੀ ਦੇ ਹਾਲਾਤ ਠੀਕ ਨੇ?
ਹਾਂ, ਆਰੋਪੀ ਦੀ ਹਾਲਾਤ ਠੀਕ ਹੈ।
ਮੈਡਮ, ਉਹਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ, ਇਹ ਦੱਸਿਆ ਜੀ।
ਹੁਣ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ। ਅ, ਹੁਣ ਚੈੱਕ ਜਿਹੜਾ ਮੈਡੀਕਲ ਮੁਲਾਇਜ਼ਾ ਹੋਗਾ ਤਾਂ ਫਿਰ ਸਾਰੀ ਡਿਟੇਲ।
ਠੀਕ ਹੈ, Thank.